ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਘਰੇ ਰੱਖੀ ਬਹੁਤ ਹੀ ਸ਼ੌਂਕ ਨਾਲ ਇਨੋਵਾ ਕ੍ਰਿਸਟਾ ਦੋ ਹਜ਼ਾਰ ਸੋਲਾਂ ਬਟਾ ਸਤਾਰਾਂ ਮਾਡਲ ਗੱਡੀ ਦੀ ਜਾਣਕਾਰੀ ਦੇ ਰਿਹਾਗਾ। ਜਿਹੜੇ ਵੀਰ ਇਹ ਗੱਡੀ ਲੈਣਾ ਚਾਹੁੰਦੇ ਨੇ ਬਾਈ, ਐਂ ਕਹਿ ਲਓ ਵੀ ਤੋਹਫਾ ਹੈਗਾ। ਗੌਰ ਨਾਲ ਸੁਣ ਲਿਓ ਡਿਟੇਲ। ਗੱਡੀ ਜਮਾਂ ਸ਼ੌਂਕ ਨਾਲ ਰੱਖੀ ਹੋਈ ਆ। ਇਸ ਟਾਈਮ ਥੋੜ੍ਹੀ ਜਿਹੀ ਮਿੱਟੀ ਜਿਹੀ ਜ਼ਰੂਰ ਲੱਗੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਮੌਸਮ ਵੀ ਦੇਖ ਲਓ ਕਿਹੋ ਜਿਹਾ, ਬਾਕੀ ਸੜਕ ਤੇ ਖੜ੍ਹੀ ਹੈਗੀ। ਬਾਈ ਸਿਰਫ ਘਰ ਦੇ ਕੰਮ ਵਾਸਤੇ ਰੱਖੀ ਹੋਈ ਗੱਡੀ ਹੈ ਇਹਨਾਂ ਨੇ। ਹੁਣ ਇਹਨਾਂ ਨੇ ਇਸ ਤੋਂ ਅੱਪ ਜਾਣਾ ਗਾ, ਕਹਿਣ ਦਾ ਭਾਵ ਵੀ ਹਾਈ ਰਾਈਡਰ ਵਗੈਰਾ ਜਾਂ ਮੇਰੇ ਖਿਆਲ 'ਚ ਫੋਰਚੂਨਰ ਲੈਣੀ ਹੈਗੀ। ਪਰ ਇੱਕ ਗੱਲ ਆ ਵੀ ਹਰੇਕ ਚੀਜ਼ ਬਾਈ ਨੇ ਪੂਰੇ ਢੰਗ ਨਾਲ ਰੱਖਿਆ ਹੋਇਆ, ਕਿਤੇ ਵੀ ਐ ਨਹੀਂ ਬੰਦਾ ਵੀ ਮਾੜੀ ਜਿਹੀ ਆਵਾਜ਼ ਵੀ ਨਹੀਂ ਆਉਣ ਦਿੰਦਾ। ਪਹਿਲਾਂ ਫਿਰ ਜਾਂਦਾ ਏਜੰਸੀ 'ਚ ਕੰਮ ਕਰਾਉਣ, ਟਾਇਰ ਟੂਰ ਓਕੇ, ਤੇ ਚੱਲੀ ਵੀ ਐਂ ਲਾ ਲਓ ਵੀ ਸਿਰਫ ਇੱਕ ਲੱਖ ਸੱਠ ਹਜ਼ਾਰ ਦੇ ਘਰਾਂ 'ਚ ਆ, ਮੰਨ ਲਓ ਥੋੜ੍ਹੀ ਮੋਟੀ ਇੱਧਰ ਉੱਧਰ ਹੋ ਸਕਦੀ ਆ। ਦੋ ਹਜ਼ਾਰ ਸੋਲਾਂ ਬਟਾ ਸਤਾਰਾਂ ਮਲੇਰਕੋਟਲੇ 'ਚ ਘਰੇ ਖੜ੍ਹੀ ਆ। ਵੀਰ ਦਾ ਕੱਪੜੇ ਦਾ ਕੰਮ ਆਗਾ, ਆਪਣਾ ਮਿੱਤਰ ਆ ਵਧੀਆ ਹਾਸ਼ਿਮ ਜੀ, ਉਹਨਾਂ ਕੋਲੇ ਗੱਡੀ ਆ ਇਹ। ਇੰਜਣ ਗੇਅਰ ਦੀ ਹਰ ਪੱਖੋਂ ਫੁੱਲ ਗਾਰੰਟੀ ਲੈਂਦਾ ਗਾ ਬਾਈ, ਤੇ ਚਲਾਵੇ ਦੀ ਓਕੇ ਗੱਡੀ ਆ, ਬੋਡੀ ਲਾਈਨ ਦੀ ਕਿਸੇ ਤਰ੍ਹਾਂ ਦਾ ਕੋਈ ਪੇਂਟ ਨਹੀਂ ਹੈਗਾ, ਮੇਜਰ ਐਕਸੀਡੈਂਟ ਨਹੀਂ, ਟੱਚਿੰਗ ਫਚਿੰਗ ਜ਼ਰੂਰ ਹੋ ਸਕਦੀ ਹੈ ਮਾੜੀ ਮੋਟੀ ਝਰੀਟਾਂ ਫਰੀਟਾਂ, ਕੋਈ ਐਕਸੀਡੈਂਟ ਨਹੀਂ, ਕੋਈ ਡੈਂਟ ਨਹੀਂ ਵੱਡਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇਹ ਨਹੀਂ ਹੈਗਾ ਵੀ ਵੱਡਾ ਪੇਂਟ ਹੋਇਆ ਹੋਵੇ, ਨੋਰਮਲ ਟੱਚਿੰਗ ਫਚਿੰਗ ਤੋਂ ਇਲਾਵਾ। ਬਾਕੀ ਕੰਮ ਅੰਦਰੋਂ ਸੀਟ ਕਵਰ ਵਗੈਰਾ ਸਾਰੇ ਨਵੇਂ ਪਏ ਹੋਏ ਨੇਗੇ, ਤੇ ਗੱਡੀ ਚਲਾ ਕੇ ਦੇਖ ਲਓ, ਸਵਾਦ ਆਜੂ ਤੁਹਾਨੂੰ। ਰੇਟ ਵੀ ਬਾਈ ਜਾਇਜ਼ ਮੰਗ ਰਿਹਾ ਗਾ, ਤੇਰਾਂ ਲੱਖ ਰੁਪਈਆ ਡਿਮਾਂਡ ਕਰਦਾ ਗਾ। ਬਾਕੀ ਕੋਈ ਗੱਲ ਨਹੀਂ, ਜਦੋਂ ਤੁਸੀਂ ਮਿਲੋਗੇ ਸੌਦਾ ਹੋ ਜਾਊਗਾ, ਕਿਉਂਕਿ ਸਹੀ ਰੇਟ ਆ ਗੱਡੀ ਮੁਤਾਬਕ। ਇਸ ਕਰਕੇ ਜਿਹੜੇ ਵੀਰ ਗੱਡੀ ਦੀ ਪਰਖ ਰੱਖਦੇ ਨੇ ਉਹਨਾਂ ਲਈ ਇਹ ਉਹ ਆਪ ਹੀ ਕਹਿਣਗੇ ਵੀ ਇਹ ਰੇਟ ਸਹੀ ਆ। ਬਾਕੀ ਬਾਈ ਸੰਪਰਕ ਕਰ ਲਓ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਤੁਸੀਂ ਗੱਡੀ ਦੇਖੋ, ਚਲਾ ਕੇ ਦੇਖੋ, ਫੇਰ ਤੁਹਾਨੂੰ ਪਤਾ ਲੱਗੂ ਵੀ ਕੀ ਚੀਜ਼ ਆ, ਹਨਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਵੀਰ ਨੇ ਇਹ ਗੱਡੀ ਲੈਣੀ ਆ ਉਹਦੇ ਤੱਕ ਇਹ ਗੱਡੀ ਦੀ ਜਾਣਕਾਰੀ ਪਹੁੰਚ ਜੇ। ਤੁਹਾਡਾ ਇੱਕ ਸ਼ੇਅਰ ਹੀ ਆ, ਜਿਹੜਾ ਵੀਰ ਗੱਡੀ ਲੱਭ ਰਿਹਾ ਹੈਗਾ ਉਹਦੇ ਵਾਸਤੇ ਘਰੇ ਖੜ੍ਹੀ ਗੱਡੀ ਮਿਲ ਜੇ ਤੁਹਾਡੇ ਸ਼ੇਅਰ ਨਾਲ। ਸੋ ਧੰਨਵਾਦ ਵੀਰੋ ਜਿਹੜਾ ਇੰਨਾ ਪਿਆਰ ਦਿੰਦੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।